ਵਾਰਡ ਨੰਬਰ 48 ਤੋਂ ਆਜ਼ਾਦ ਉਮੀਦਵਾਰ ਨੇ ਅੱਜ ਕੀਤਾ ਲਾਸਟ ਦਿਨ ਆਪਣਾ ਧੂੰਆਂਧਾਰ ਚੋਣ ਪ੍ਰਚਾਰ ਅਤੇ ਆਜ਼ਾਦ ਉਮੀਦਵਾਰ ਦੇ ਹੱਕ ਦੇ ਵਿੱਚ ਲੱਗੇ ਬਠਿੰਡਾ ਦੇ ਆਮ ਆਦਮੀ ਪਾਰਟੀ ਤੋਂ ਵਿਧਾਇਕ ਜਗਰੂਪ ਸਿੰਘ ਗਿੱਲ ਦੇ ਨਾਅਰੇ, ਕਿਹਾ ਗਿੱਲ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੱਸ ਦਈਏ ਕਿ ਜਿੱਥੇ 21 ਦਸੰਬਰ ਨੂੰ ਜਿਮਨੀ ਚੋਣਾਂ ਜੋ ਬਠਿੰਡਾ ਦੇ ਇੱਕ ਵਾਰਡ ਦੇ ਅੰਦਰ, ਵਾਰਡ ਨੰਬਰ 48 ਦੇ ਅੰਦਰ ਹੋ ਰਹੀਆਂ ਹਨ, ਇੱਥੋਂ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਇੱਥੋਂ ਦੇ ਕੌਂਸਲਰ ਸਨ ਅਤੇ ਉਹਨਾਂ ਵੱਲੋਂ ਅਸਤੀਫਾ ਦੇ ਕੇ ਉਸ ਤੋਂ ਬਾਅਦ ਵਿਧਾਇਕ ਬਣੇ ਸਨ ਅਤੇ ਇਹ ਉਦੋਂ ਦੀ ਇਹ ਵਾਰਡ ਦੇ ਵਿੱਚ ਐਮਸੀ ਦੀ ਸੀਟ ਜਿਹੜੀ ਉਹ ਖਾਲੀ ਪਈ ਸੀ। ਹੁਣ ਇਸ ਦੀਆਂ ਜਿਮਨੀ ਚੋਣਾਂ ਹੋ ਰਹੀਆਂ ਹਨ ਅਤੇ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੱਲੋਂ ਪਹਿਲਾਂ ਜੋ ਇਹ ਆਜ਼ਾਦ ਵਿਅਕਤੀ ਚੋਣ ਲੜ ਰਿਹਾ, ਇਸ ਨੂੰ ਟਿਕਟ ਦਿੱਤੀ ਗਈ ਸੀ, ਲੇਕਿਨ ਉਸ ਤੋਂ ਬਾਅਦ ਇਸ ਦੀ ਆਪਣਾ ਟਿਕਟ ਕੱਟ ਕੇ ਅਮਰਜੀਤ ਮਹਿਤਾ ਦੇ ਬੇਟਾ ਨੂੰ ਆਮ ਆਦਮੀ ਪਾਰਟੀ ਵੱਲੋਂ ਦਿੱਤੀ ਗਈ, ਜਿਸ ਤੋਂ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਅਤੇ ਹੁਣ ਉਹ ਆਜ਼ਾਦ ਉਮੀਦਵਾਰ ਦੀ ਹੀ ਸਪੋਰਟ ਕਰ ਰਹੇ ਹਨ। ਅੱਜ ਇਹਨਾਂ ਵੱਲੋਂ ਧੂੰਆਂਧਾਰ ਜਿਹੜਾ ਆਪਣਾ ਚੋਣ ਪ੍ਰਚਾਰ ਸੀ, ਉਹ ਕੀਤਾ ਗਿਆ। ਦੇਖ ਲਓ ਤਸਵੀਰਾਂ ਦੇ ਵਿੱਚ ਜਿੱਥੇ ਇਹਨਾਂ ਵੱਲੋਂ ਵੋਟ ਮੰਗੀ ਜਾ ਰਹੀ ਹੈ ਤੇ ਇਸ ਮੌਕੇ ਉਮੀਦਵਾਰ ਨੇ ਕਿਹਾ ਕਿ ਉਹ ਜੇ ਸਹੀ ਵਿਕਾਸ ਚਾਹੁੰਦੇ ਆ ਤਾਂ ਬਿਨਾਂ ਪੈਸੇ ਧੇਲੇ ਤੋਂ, ਬਿਨਾਂ ਕਿਸੇ ਲੋਭ ਲਾਲਚ ਤੋਂ ਆਪਣੀ ਵੋਟ ਦਾ ਇਸਤੇਮਾਲ ਕਰਨ।
ਗਿੱਲ ਸਾਹਿਬ ਦੀ ਸੋਚ ਤੇ, ਗਿੱਲ ਸਾਹਿਬ ਦੀ ਸੋਚ ਤੇ। ਆ ਗਿਆ ਬਈ ਆ ਗਿਆ।
ਟਰੈਕਟਰ ਵਾਲਾ ਆ ਗਿਆ।
ਆ ਗਿਆ ਬਈ ਆ ਗਿਆ।
ਟਰੈਕਟਰ ਵਾਲਾ ਆ ਗਿਆ।
ਵੋਟ ਕਿਹਨੂੰ ਪਾਉਣੀ ਏ? ਮੋਹਰ ਕਿਹਨੂੰ ਲਾਉਣੀ ਏ? ਆ ਗਿਆ ਬਈ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮੈਂ ਕੁਲਵਿੰਦਰ ਸਿੰਘ ਬਿੰਦਰ, ਵਾਰਡ ਨੰਬਰ 48 ਤੋਂ ਜੀ ਚੋਣ ਲੜ ਰਿਹਾ ਹਾਂ, ਆਜ਼ਾਦ ਉਮੀਦਵਾਰ ਹਾਂ, ਚੋਣ ਨਿਸ਼ਾਨ ਟਰੈਕਟਰ। ਮੈਂ ਸਾਰੇ ਹੀ ਮੁਹੱਲਾ ਵਾਸੀਆਂ ਨੂੰ, ਵਾਰਡ ਨੰਬਰ 48 ਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਆਉਣ ਵਾਲੀ 21 ਤਰੀਕ ਨੂੰ ਟਰੈਕਟਰ ਦੇ ਨਿਸ਼ਾਨ ਤੇ ਮੋਹਰ ਲਾ ਕੇ ਆਪਣੇ ਮੁਹੱਲੇ ਦੀ ਕਾਮਯਾਬੀ ਦਾ ਕਾਮਯਾਬ ਬਣਾਈਏ ਆਪਾਂ। ਬਾਕੀ ਜਿਹੜਾ ਅੱਜ ਸਾਡਾ ਪ੍ਰੋਗਰਾਮ ਹੈ, ਅਸੀਂ ਮਹਾਂ ਪੰਚਾਇਤ ਕਰ ਰਹੇ ਹਾਂ, ਘਰ ਘਰ ਬੇਨਤੀ ਕਰਨੀ ਹੈ, ਜਾ ਕੇ ਵੋਟਾਂ ਦੀ ਅਪੀਲ ਕਰਨ ਜਾਣਾ ਹੈ।
ਲੋਕਾਂ ਦਾ ਕਿੰਨਾ ਕੁ ਰਿਸਪਾਂਸ ਮਿਲ ਰਿਹਾ ਹੈ?
ਬਾਈ ਜੀ, ਤੁਹਾਡੇ ਸਾਹਮਣੇ ਹੈ, ਸਾਰਾ ਮੁਹੱਲਾ ਮੇਰੇ ਨਾਲ ਹੈ, ਸਾਰਾ ਇਹਨਾਂ ਦੀ ਪੂਰੀ ਫੁੱਲ ਸਪੋਰਟ ਹੈ ਆਪਣੀ ਵਾਰੀ, ਤੇ ਇਹਨਾਂ ਕਰਕੇ ਮੇਰੇ ਫਿਰਦੇ ਸਾਰਾ ਕੁਝ ਉਹ ਹੀ ਕਰੀ ਜਾਂਦੇ, ਮੁਹੱਲਾ ਵਿੱਚ ਪੂਰਾ ਫੁੱਲ ਸਪੋਰਟ ਹੈ।
ਕਿਸ ਤਰ੍ਹਾਂ ਲੱਗ ਰਿਹਾ ਕਿ ਤੁਹਾਨੂੰ ਉਤਸ਼ਾਹ ਕਰ ਰਿਹਾ ਜਾਂ ਕੋਈ ਰੌਲੇ ਰੱਪੇ ਦੇ ਵਿੱਚ?
ਦੇਖੋ, ਮੈਂ ਤਾਂ ਸਾਰੇ ਵੋਟਰਾਂ ਨੂੰ ਇਹੀ ਬੇਨਤੀ ਕਰਦਾ, ਭੈਣ ਭਰਾਵਾਂ ਨੂੰ, ਕਿ ਬਿਨਾਂ ਜਿਹੜੀਆਂ ਚੋਣਾਂ ਇਹ ਬਿਨਾਂ ਕਿਸੇ ਲਾਲਚੋਂ, ਬਿਨਾਂ ਕਿਸੇ ਗੱਲਾਂ ਬਾਤਾਂ ਤੋਂ ਰਹਿਤ ਆ ਕੇ ਵੋਟਾਂ ਪਾਈਆਂ ਜਾਣ। ਜਿਹੜੀ ਇੱਕ ਇੱਕ ਵੋਟ ਹੈ, ਆਪਦੇ ਸਹੀ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ।